ਰਾਜਪੁਰੇ ਦਾ ਤਿਉਹਾਰ 12 ਜਨਵਰੀ ਨੂੰ ਧੀਆਂ ਦੀ ਲੋਹੜੀ ਪ੍ਰੋਗਰਾਮ ਦਾ ਆਯੋਜਨ। ਫਿਕਰਮੰਦ ਵੈਲਫੇਅਰ ਸੁਸਾਇਟੀ ਵੱਲੋਂ 12 ਜਨਵਰੀ 2025 ਨੂੰ ਸਤਿਆਨਾਰਾਇਣ ਮੰਦਰ ਰਾਜਪੁਰਾ ਵਿਖੇ ਧੀਆਂ ਦੀ ਲੋਹੜੀ ਦਾ ਵਿਸ਼ਾਲ ਸਮਾਗਮ ਕਰਵਾਇਆ ਜਾਵੇਗਾ। ਇਹ ਪ੍ਰੋਗਰਾਮ ਧੀਆਂ ਅਤੇ ਔਰਤਾਂ ਨੂੰ ਸਮਰਪਿਤ ਹੈ, ਜਿਸ ਵਿੱਚ ਸਮਾਜ ਵਿੱਚ ਉਹਨਾਂ ਦੇ ਯੋਗਦਾਨ ਅਤੇ ਮਹੱਤਵ ਨੂੰ ਧਿਆਨ ਵਿੱਚ ਰੱਖਦਿਆਂ ਸਨਮਾਨਿਤ ਕੀਤਾ ਜਾਵੇਗਾ। ਸੁਸਾਇਟੀ ਦੇ ਪ੍ਰਧਾਨ ਨਿਤਿਨ ਖੁਰਾਨਾ ਨੇ ਕਿਹਾ, "ਅਸੀਂ ਪਿਛਲੇ 5 ਸਾਲਾਂ ਤੋਂ ਧੀਆਂ ਦੀ ਲੋਹੜੀ ਮਨਾ ਰਹੇ ਹਾਂ। ਇਹ ਕਿਸੇ ਇੱਕ ਸੰਸਥਾ ਦਾ ਨਹੀਂ, ਸਗੋਂ ਪੂਰੇ ਰਾਜਪੁਰਾ ਦਾ ਤਿਉਹਾਰ ਬਣ ਗਿਆ ਹੈ। ਇਹ ਧੀਆਂ ਅਤੇ ਔਰਤਾਂ ਦੇ ਸ਼ਕਤੀਕਰਨ ਲਈ ਇੱਕ ਵਿਸ਼ੇਸ਼ ਪਹਿਲ ਹੈ। ਉਨ੍ਹਾਂ ਦੱਸਿਆ ਕਿ ਸਾਡੇ ਸਮਾਜ ਵਿੱਚ ਔਰਤਾਂ ਨੂੰ ਸਤਿਕਾਰਤ ਸਮਝਿਆ ਜਾਂਦਾ ਹੈ। ਇਸ ਦਾ ਆਯੋਜਨ ਪੁਰਸ਼ਾਂ ਅਤੇ ਔਰਤਾਂ ਵਿਚਕਾਰ ਵਿਤਕਰੇ ਨੂੰ ਖਤਮ ਕਰਨ ਲਈ ਕੀਤਾ ਜਾ ਰਿਹਾ ਹੈ। ਇਸ ਮੌਕੇ ਸੁਸਾਇਟੀ ਮੈਂਬਰ ਰਮੇਸ਼ ਬਬਲਾ ਨੇ ਦੱਸਿਆ ਕਿ ਇਹ ਪ੍ਰੋਗਰਾਮ ਔਰਤਾਂ ਦੇ ਸਨਮਾਨ ਲਈ ਕਰਵਾਇਆ ਗਿਆ ਹੈ, ਜਿਸ ਵਿੱਚ ਪੂਰੇ ਰਾਜਪੁਰਾ ਨੂੰ ਸੱਦਾ ਦਿੱਤਾ ਗਿਆ ਹੈ। ਸਮਾਜ ਦੀ ਸ਼ਮੂਲੀਅਤ ਨਾਲ ਇਹ ਸਮਾਗਮ ਹੋਰ ਵੀ ਪ੍ਰੇਰਨਾਦਾਇਕ ਬਣ ਜਾਵੇਗਾ। ਇਸ ਪ੍ਰੋਗਰਾਮ ਵਿੱਚ ਕਈ ਨਾਮਵਰ ਮਹਿਮਾਨ ਸ਼ਿਰਕਤ ਕਰਨਗੇ, ਜਿਨ੍ਹਾਂ ਵਿੱਚ ਡੀਸੀ ਪਟਿਆਲਾ ਤੇ ਪੰਜਾਬ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਨੂੰ ਵਿਸ਼ੇਸ਼ ਤੌਰ ਤੇ ਸੱਦਾ ਦਿੱਤਾ ਗਿਆ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਬਹੁਤ ਬਹੁਤ ਤੁਹਾਡਾ ਸਵਾਗਤ ਹੈ ਧੀਆਂ ਦੀ ਲੋਹੜੀ ਦੇ ਵਿੱਚ। ਹਰ ਸਾਲ ਅਸੀਂ ਸੈਲੀਬ੍ਰੇਟ ਕਰਦੇ ਹਾਂ ਪਿਛਲੇ 5 ਸਾਲਾਂ ਤੋਂ ਧੀਆਂ ਦੀ ਲੋਹੜੀ। ਅੱਜ ਤਾਂ ਇਹ ਧੀਆਂ ਦੀ ਲੋਹੜੀ ਰਾਜਪੁਰਾ ਦਾ ਫੈਸਟੀਵਲ ਬਣ ਗਿਆ, ਇਹ ਤਿਉਹਾਰ ਰਾਜਪੁਰਾ ਦਾ ਬਣ ਗਿਆ। ਪਰਿਵਾਰ ਪ੍ਰਬੋਧਨ ਪੰਜਾਬ, ਫਿਕਰਮੰਦ ਵੈਲਫੇਅਰ ਸੋਸਾਇਟੀ ਰਾਜਪੁਰਾ, ਰਾਸ਼ਟਰੀ ਸਵੈਮ ਸੇਵਕ ਸੰਘ ਤੇ ਬਹੁਤ ਸਾਰੇ ਹੋਰ ਅਨਿਕ ਸੰਗਠਨ ਹੈਗੇ ਆ, ਜਿਨ੍ਹਾਂ ਦੇ ਸਹਿਯੋਗ ਸਦਕਾ ਅਸੀਂ ਇੱਕ ਬਹੁਤ ਵੱਡਾ ਪ੍ਰੋਗਰਾਮ ਸੈਲੀਬ੍ਰੇਟ ਕਰਨ ਜਾ ਰਹੇ ਹਾਂ। ਇੱਕ ਬਹੁਤ ਵੱਡੀ ਖੁਸ਼ੀਆਂ ਲੈ ਕੇ ਆਏਗਾ ਸਾਡੇ ਪਰਿਵਾਰਾਂ ਦੇ ਵਿੱਚ। ਛੋਟੇ ਛੋਟੇ ਬੱਚੇ ਸਾਡੀ ਜਿਹੜੀ ਧੀਆਂ ਹੈਗੀਆਂ, ਸਾਡੀ ਬੱਚੀਆਂ ਹੈਗੀਆਂ, ਉਹ ਸਟੇਜ ਦੇ ਉੱਤੇ ਪਰਫੋਰਮ ਕਰਨਗੇ। ਨੱਚਣ ਗਾਣ ਦਾ ਬਹੁਤ ਵੱਡਾ ਪ੍ਰੋਗਰਾਮ ਅਸੀਂ ਅਰੇਂਜ ਕਰਿਆ, ਜਸਟ ਲਾਈਕ ਇੱਕ ਫੰਕਸ਼ਨ, ਮੈਰਿਜ ਦਾ ਫੰਕਸ਼ਨ ਅਸੀਂ ਕ੍ਰੀਏਟ ਕੀਤਾ, ਜਿਸ ਦੇ ਵਿੱਚ ਰਾਜਪੁਰੇ ਦੇ ਹਰ ਇੱਕ ਵਸਨੀਕ ਨੂੰ ਬੇਨਤੀ ਕਰਦੇ ਹਾਂ, ਜਿਹੜੇ ਰਾਜਪੁਰਾ ਨੂੰ ਵਾਕਈ ਪਿਆਰ ਕਰਦੇ, ਆਪਣੇ ਬੱਚਿਆਂ ਨੂੰ ਪਿਆਰ ਕਰਦੇ, ਉਹ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਆਉਣ ਦੇ ਵਾਸਤੇ। ਬਹੁਤ ਸਾਰੀ ਜਗ੍ਹਾ ਅਸੀਂ ਸੱਦਾ ਦਿੱਤਾ। ਡੀਸੀ ਸਾਹਿਬਾ ਪਟਿਆਲਾ ਨੂੰ ਅਸੀਂ ਸੱਦਾ ਦਿੱਤਾ, ਵੂਮਨ ਕਮਿਸ਼ਨ ਆਫ ਪੰਜਾਬ ਨੂੰ ਸੱਦਾ ਦਿੱਤਾ ਹੈ, ਦੈਨਿਕ ਜਾਗਰਣ ਦੇ ਜਿਹੜੇ ਮੁੱਖ ਹੈੱਡ ਨੇ ਹਰਿਆਣਾ, ਪੰਜਾਬ, ਹਿਮਾਚਲ ਦੇ, ਉਹ ਆ ਰਹੇ ਨੇ। ਮੁੱਖ ਜਿਹੜੇ ਵਕਤਾ ਹੈਗੇ ਆ ਸ਼੍ਰੀ ਵਿਜੇ ਆਨੰਦ ਜੀ, ਜਿਹੜੇ ਕਿ ਪਰਿਵਾਰ ਪ੍ਰਬੋਧਨ ਪੰਜਾਬ ਦੇ ਹੈੱਡ ਨੇ। ਪਰਿਵਾਰ ਪ੍ਰਬੋਧਨ ਉਹ ਹੈ ਜਿਹੜਾ ਕਿ ਪੰਜਾਬ ਦੇ ਵਿੱਚ ਪਰਿਵਾਰਾਂ ਨੂੰ ਜੋੜਨ ਦੀ ਗੱਲ ਕਰ ਰਿਹਾ ਹੈ। ਉਹਨਾਂ ਦਾ ਆਉਣਾ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਸਾਡੇ ਪਰਿਵਾਰ ਟੁੱਟ ਰਹੇ, ਇਸ ਨੂੰ ਹਟਾਉਣ ਪਿੱਛੇ, ਇੱਕ ਅੱਛਾ ਮੈਸੇਜ ਦੇਣ ਪਿੱਛੇ ਇੱਕ ਲੋਹੜੀ, ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਹੈ। ਅਸੀਂ ਆਪਣੀ ਬੱਚਿਆਂ ਨੂੰ ਇੰਪਾਵਰ ਕਰੀਏ। ਜਿੱਥੇ ਡਿਫਰੈਂਸ ਆ ਰਿਹਾ ਮੇਲ ਤੇ ਫੀਮੇਲ ਦੇ ਵਿੱਚ ਬਰਥ ਦੇ ਵਿੱਚ, ਅਸੀਂ ਉਸ ਨੂੰ ਘੱਟ ਕਰੀਏ। ਜਿਹੜੀ ਬੱਚਿਆਂ ਨੇ ਚੰਗਾ ਪਰਫੋਰਮੈਂਸ ਕੀਤੀ ਹੈ, ਜਿਹੜੇ ਚੰਗੇ ਬਿਜ਼ਨਸ ਦੇ ਵਿੱਚ ਆ ਗਈਆਂ ਬੱਚੀਆਂ, ਚੰਗੀ ਜੌਬਸ 'ਤੇ, ਚੰਗੀ ਡੈਜ਼ੀਨੇਸ਼ਨ ਦੇ ਉੱਤੇ, ਜਿਨ ਬੱਚਿਆਂ ਨੇ ਚੰਗੇ ਮਾਰਕਸ ਲਏ ਹੈ, ਰਾਜਪੁਰਾ ਦੇ ਵਿੱਚ ਅੱਛਾ ਪਰਫੋਰਮ ਕੀਤਾ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਇਹ ਰਾਜਪੁਰੇ ਦਾ ਆਪਦਾ, ਤੁਹਾਡਾ ਆਪਦਾ ਪ੍ਰੋਗਰਾਮ ਹੈ, ਤੁਸੀਂ ਸਾਰੇ ਹੁੰਮ ਹੁਮਾ ਕੇ ਆਓ ਤੇ ਅਸੀਂ ਬੈਠ ਕੇ ਦੁਬਾਰਾ ਫਿਰ ਆਪਣੇ ਭਾਈਚਾਰੇ ਨੂੰ ਕਾਇਮ ਕਰੀਏ। ਬਹੁਤ ਆਲਦੋ ਅਸੀਂ ਸਾਰੇ ਹੀ ਬਹੁਤ ਮਜ਼ਬੂਤ ਹਾਂ, ਮਗਰ ਫਿਰ ਅਸੀਂ ਖੁਸ਼ੀਆਂ ਇਕੱਠੇ ਜੇਕਰ ਅਸੀਂ ਮਨਾਵਾਂਗੇ ਤਾਂ ਬਹੁਤ ਸਾਰਾ ਚੰਗਾ ਹੋਏਗਾ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਟਾਈਮ 'ਤੇ ਸ਼ਾਮੀ 4 ਵਜੇ ਸ਼੍ਰੀ ਸਤਿਨਾਰਾਇਣ ਮੰਦਿਰ, ਸੰਡੇ ਯਾਨੀ ਕਿ ਐਤਵਾਰ ਨੂੰ 4 ਵਜੇ ਤੁਸੀਂ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਅਸੀਂ ਸਾਰੇ ਖੁਸ਼ੀਆਂ ਦੇ ਨਾਲ ਲੋਹੜੀ ਮਾਤਾ ਦਾ ਆਸ਼ੀਰਵਾਦ ਲਵਾਂਗੇ। ਧੰਨਵਾਦ, ਸ਼ੁਕਰੀਆ।
ਮੈਂ ਤਾਂ ਇੰਨੀ ਬੇਨਤੀ ਕਰਾਂਗਾ, ਸਾਰਾ ਕੁਝ ਤਾਂ ਨਿਤਿਨ ਜੀ ਨੇ ਦੱਸਿਆ ਤੇ ਨਿਤਿਨ ਜੀ ਦੀ ਤਿਆਰੀ ਦੇ ਨਾਲ ਹੀ ਇਹ ਕਾਰਜ ਹੁੰਦੇ ਆ ਵੱਡੇ ਵੱਡੇ ਜਿਹੜੇ ਅਸੀਂ ਲੋਹੜੀ ਦਾ ਮਨਾਉਂਦੇ ਆ। ਲਗਭਗ 5 ਸਾਲ ਤੋਂ ਅਸੀਂ ਇਸੀ ਧਰਤੀ, ਰਾਜਪੁਰੇ ਦੀ ਧਰਤੀ ਦੇ ਉੱਤੇ ਧੀਆਂ ਦੀ ਲੋਹੜੀ ਦਾ ਜਿਹੜਾ ਹੈ ਇਹ ਪ੍ਰੋਗਰਾਮ ਕਰਦੇ ਹਾਂ। ਪਿਛਲੇ ਵਾਰ ਵੀ ਮੈਂ ਪ੍ਰੈਸ ਦਾ ਵੀ ਬੜਾ ਬੜਾ ਧੰਨਵਾਦ ਕਰਾਂਗਾ, ਕਿਉਂ ਅਸੀਂ ਤਾਂ ਬੋਲ ਕੇ ਇੱਥੇ ਚਾਰ ਹਟ ਜਾਂਦੇ ਆ, ਜਿਹੜੀ ਵੱਡੀ ਗਿਣਤੀ ਦਾ ਉੱਥੇ ਕਾਫਲਾ ਹੁੰਦਾ ਉਹ ਸਾਰਾ ਹੁੰਦਾ ਪ੍ਰੈਸ ਦਾ ਯੋਗਦਾਨ। ਤੁਸੀਂ ਦਿਖਾਉਂਦੇ ਹੋ, ਲੋਕਾਂ ਦੇ ਵਿੱਚ ਮੈਸੇਜ ਜਾਂਦਾ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਹੈ ਉੱਥੇ ਪਹੁੰਚਦੇ ਆ। ਤੇ ਮੈਂ ਇਹੀ ਬੇਨਤੀ ਕਰਾਂਗਾ ਸਾਰਿਆਂ ਨੂੰ, ਧੀਆਂ ਦੀ ਲੋਹੜੀ ਹੈ, ਪੂਰੇ ਪਰਿਵਾਰ ਸਮੇਤ ਜਿਹੜੇ ਆ ਉਹ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ। ਜਿਹੜੇ ਲੋਕ ਆਪਣੇ ਪਰਿਵਾਰ ਦੇ ਧੀਆਂ ਨੂੰ ਸਾਡੇ ਉੱਤੇ ਵਿਸ਼ਵਾਸ ਕਰਕੇ ਇੱਥੇ ਭੇਜਦੇ ਆ ਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਉਹਨਾਂ ਨੂੰ ਅਸੀਂ ਆਪਣੇ ਪਰਿਵਾਰ ਤਰੀਕੇ ਸਮਝੀਏ। ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਇਹ ਸਭ ਦੀ ਲੋਹੜੀ ਇੱਕ ਸਾਂਝੀ ਹੈ। ਤੇ ਮੈਂ ਪ੍ਰੈਸ ਨੂੰ ਵੀ ਇੰਨੀ ਬੇਨਤੀ ਕਰਾਂਗਾ, ਵੱਧ ਤੋਂ ਵੱਧ ਮੈਸੇਜ ਜਾਵੇ ਤੇ ਰਾਜਪੁਰੇ ਦੇ ਵਿੱਚ ਇੱਕ ਵੱਡੀ ਲੋਹੜੀ ਜਿਹੜੀ ਮਨਾਈ ਜਾਵੇ, ਇਹਦਾ ਮੈਸੇਜ ਜਿਹੜਾ ਹੈ ਪੂਰੀ ਦੁਨੀਆ ਦੇ ਵਿੱਚ ਫੈਲੇ ਵੀ ਇੱਕ ਸਮਾਜ ਉਹ ਰਾਜਪੁਰੇ ਦੀ ਜਨਤਾ ਮਿਲ ਕੇ ਸਾਰੇ ਪਰਿਵਾਰ ਜਿਹੜੇ ਆ ਲੋਹੜੀ ਦਾ ਪ੍ਰੋਗਰਾਮ ਧੂਮਧਾਮ ਨਾਲ ਮਨਾਉਂਦੇ ਆ। ਮੈਨੂੰ ਕਈ ਬੰਦਿਆਂ ਨੇ ਕਿਹਾ ਵੀ ਲੋਹੜੀ ਦਿਨ ਰਾਤ ਦੀ ਹੁੰਦੀ ਹੈ, 10-10 ਵਜੇ ਲੋਹੜੀ ਮਨਾਉਂਦੇ ਆ ਲੋਕ, ਤੁਸੀਂ ਦਿਨ ਦੀ ਲੋਹੜੀ ਮਨਾਉਂਦੇ ਹੋ। ਮੈਂ ਕਿਹਾ ਹਾਲਾਤ ਅੱਜ ਐਸੇ ਬਣ ਚੁੱਕੇ ਆ ਵੀ ਸਾਡੀ ਬੱਚੀ ਜਿਹੜੀ, ਸਾਡੀ ਭੈਣ, ਸਾਡੀ ਮਾਂ ਜਿਹੜੀ ਹੈ, ਉਹ ਰਾਤ ਦੇ ਅੱਜ ਹਨੇਰੇ ਦੇ ਵਿੱਚ ਇੰਨੀ ਡਰ ਚੁੱਕੀ ਹੈ ਵੀ ਉਹਦੇ ਕਰਕੇ ਸਾਡਾ ਜਿਹੜਾ ਹੈ ਇਹ ਦੁਪਹਿਰ ਦਾ ਜਿਹੜਾ ਪ੍ਰੋਗਰਾਮ ਹੈ, ਸਾਡੀਆਂ ਭੈਣਾਂ, ਬੱਚੀਆਂ, ਮਾਵਾਂ ਜਿਹੜੀਆਂ ਹਨ ਉਹ 7-8 ਵਜੇ ਆਪਣੇ ਸੇਫ ਘਰ ਜਾ ਸਕਣ। ਤੇ ਅਸੀਂ ਤਾਂ ਇੰਨੀ ਬੇਨਤੀ ਕਰਾਂਗੇ ਵੀ ਇਹ ਲੋਹੜੀ ਜਿਹੜੀ ਹੈ ਤੁਹਾਡੀ ਸਭ ਦੀ ਸਾਂਝੀ ਹੈ, ਇਸ ਲੋਹੜੀ ਨੂੰ ਇੰਨਾ ਧੂਮਧਾਮ ਨਾਲ ਮਨਾਓ। ਸਾਡੀਆਂ ਬੱਚਿਆਂ ਦਾ ਨੱਚਣ ਦਾ ਪ੍ਰੋਗਰਾਮ ਹੈ, ਗਾਣ ਦਾ ਪ੍ਰੋਗਰਾਮ ਹੈ, ਵੱਡੇ ਵੱਡੇ ਜਿਹੜੇ ਹੈ ਉੱਥੇ ਸਾਡੇ ਇਸ ਸ਼ਹਿਰ ਦੇ ਜਿਹੜੇ ਇਸ ਧਰਤੀ ਨੂੰ ਪਿਆਰ ਕਰਦੇ ਆ, ਇਸ ਰਾਜਪੁਰੇ ਦੀ ਧਰਤੀ ਦੇ ਉੱਤੇ ਜੰਮੇ ਪਲੇ ਆ, ਉਹ ਚਾਹੁੰਦੇ ਆ ਵੀ ਰਾਜਪੁਰੇ ਇਹੋ ਜਿਹੇ ਪ੍ਰੋਗਰਾਮ ਹੋਣ ਤੇ ਸਾਡੇ ਸਮਾਜ ਤੇ ਸਾਡੇ ਰਾਜਪੁਰੇ ਦਾ ਨਾਂ ਜਿਹੜਾ ਹੈ ਵੱਡੇ ਤੌਰ 'ਤੇ ਜਿਹੜਾ ਉੱਚਾ ਜਾਵੇ। ਤੇ ਮੈਂ ਸਭ ਪਰਿਵਾਰਾਂ ਨੂੰ, ਉਸ ਬੱਚਿਆਂ ਨੂੰ, ਭੈਣਾਂ ਨੂੰ ਬੇਨਤੀ ਕਰਾਂਗਾ, ਉਸ ਮਾਵਾਂ ਨੂੰ ਵੀ ਇਹ ਤੁਹਾਡਾ ਆਪਣਾ ਪ੍ਰੋਗਰਾਮ ਹੈ, ਬਿਲਕੁਲ ਸੇਫ ਪ੍ਰੋਗਰਾਮ ਹੈ। ਜੋ ਨਿਤਿਨ ਖੁਰਾਨਾ ਜੀ ਦੀ ਟੀਮ ਜਿਹੜੇ ਪ੍ਰੋਗਰਾਮ ਕਰਦੀ ਹੈ, ਅੱਜ ਤੱਕ 5-6 ਸਾਲ ਤੋਂ ਅਸੀਂ ਜਿਹੜਾ ਹੈ ਸ਼ਹਿਰ ਦੇ ਨਾਤੇ ਕੰਮ ਕਰਦੇ ਹਾਂ ਤੇ ਬੜੀ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਅਸੀਂ ਕਿਹੋ ਜਿਹਾ ਪ੍ਰੋਗਰਾਮ ਕਰਨਾ, ਕਿਵੇਂ ਉਹਨਾਂ ਨੂੰ ਅਸੀਂ ਸੇਫ ਰੱਖਣਾ, ਕਿਵੇਂ ਬੱਚਿਆਂ ਨੂੰ ਸਹੀ ਢੰਗ ਦੇ ਨਾਲ ਜਿਹੜਾ ਹੈ ਉਹਨਾਂ ਦੇ ਘਰ ਤੱਕ, ਮਾਂ ਪਿਓਾਂ ਤੱਕ ਪਹੁੰਚਾਉਣਾ ਅਸੀਂ। ਤੇ ਮੈਂ ਫਿਰ ਇਹੀ ਹੱਥ ਜੋੜ ਕੇ ਬੇਨਤੀ ਕਰਾਂਗਾ, ਰਾਜਪੁਰਾ ਤੁਹਾਡਾ ਹੈ, ਇਹ ਰਾਜਪੁਰੇ ਦੀ ਜਨਤਾ ਤੁਹਾਡੀ ਹੈ ਤੇ ਰਾਜਪੁਰੇ ਦਾ ਇਹ ਸਾਂਝਾ ਇੱਕ ਪ੍ਰੋਗਰਾਮ ਧੀਆਂ ਦਾ, ਮਾਵਾਂ ਦਾ, ਭੈਣਾਂ ਦਾ, ਬੱਚਿਆਂ ਦਾ, ਇਹ ਪ੍ਰੋਗਰਾਮ ਹੈ, ਇਸ ਨੂੰ ਧੂਮਧਾਮ ਨਾਲ ਮਨਾਓ, ਵੱਡੀ ਗਿਣਤੀ ਦੇ ਵਿੱਚ ਆਓ ਤੇ ਅਸੀਂ ਵੀ ਇੱਕ ਮਾਣ ਮਹਿਸੂਸ ਕਰਾਂਗੇ ਵੀ ਅਸੀਂ ਨਿਤਿਨ ਖੁਰਾਨਾ ਜੀ ਦੀ ਰਹਿਨੁਮਾਈ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਤੇ ਇਹ ਪ੍ਰੋਗਰਾਮ ਬੜਾ ਧੂਮਧਾਮ ਨਾਲ ਜਿਹੜਾ ਪੂਰੀ ਦੁਨੀਆ ਨੇ ਦੇਖਿਆ। ਤੇ ਮੈਂ ਲਾਸਟ ਦੇ ਵਿੱਚ ਫਿਰ ਪ੍ਰੈਸ ਦੇ ਭਰਾਵਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ। ਤੁਹਾਡੇ ਮੈਸੇਜ ਦੇ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਪਹੁੰਚਣਾ। ਜੈ ਜਨਤਾ, ਜੈ ਭਾਰਤ, ਜੈ ਲੋਹੜੀ ਮਾਤਾ।